ਜੀ ਸਭ ਤੋਂ ਪਹਿਲਾਂ ਤਾਂ ਅੱਜ ਨਾਨਕ ਸਾਹਿਬੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ ਜੀ ਸਮਤ 566 ਹੈ ਸ਼ਾਇਦ ਜਿਵੇਂ ਰੋਗਨਾਮਾ 555 ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ ਸੰਗਰਾਣ ਦਾ ਪੰਛਮੀ ਵੀ ਹੈ ਤੇ ਅੱਜ ਅਸੀਂ ਇੱਥੇ ਆਪਣੀ ਫਿਲਮ ਸੰਗਰਾਣ ਦੇ ਲਈ 2 ਮਾਰਚ ਨੂੰ ਰਿਲੀਜ਼ ਹੋਣੀ ਹੈ ਵਾਹਿਗੁਰੂ ਜੀ ਅਰਦਾਸ ਕਰਨਾ ਹੈ ਮੱਥਾ ਟੇਕਣਾ ਹੈ ਕਿ ਫਿਲਮ ਨੂੰ ਕਾਮਯਾਬੀ ਬਖਸ਼ੇ ਜਦੋਂ ਅਸੀਂ ਫਿਲਮ ਦੀ ਸ਼ੂਟਿੰਗ ਵੀ ਸਟਾਰਟ ਕੀਤੀ ਸੀ ਉਹਦੇ ਵੀ ਆਸ਼ੀਰਵਾਦ ਲੈ ਕੇ ਜਾਈ ਸੀ ਜੀ ਬਹੁਤ ਵਧੀਆ ਵਾਈਗੁਰੂ ਜੀ ਮਹਿੰਦਰਨਾਥ ਸਾਹਿਬ ਦੀ ਫਿਲਮ ਦੀ ਸ਼ੂਟਿੰਗ ਮੁਕੰਮਲ ਹੋ ਗਈ। ਬਸ ਹੁਣ ਮਿਹਨਤਾਂ ਨੂੰ ਰੰਗ ਲਾਉਣ ਵਾਈਗੁਰੂ ਜੀ। ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਫਿਲਮ ਦਾ ਨਾਮ ਸੰਗਰਾਮ ਰੱਖਿਆ ਇਸ ਤਰ੍ਹਾਂ ਦੀ। ਸੰਗਰਾਮ ਜੀ ਆਪਣਾ ਜ਼ਿੰਦਗੀ ਦੇ ਨਾਲ ਇਹਨੂੰ ਜੋੜਿਆ ਗਿਆ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਇਸ ਸੰਗਰਾਮ ਜਿਵੇਂ ਆਪਾਂ ਸਾਰੇ ਮਨਾਉਨੇ ਆ ਜੀ ਵੀ ਸਾਡੇ ਦੇਸੀ ਮਹੀਨਾ ਦਾ ਪਹਿਲਾ ਦਿਨ ਸੰਗਰਾਮ ਹੁੰਦਾ ਵੀ ਪੂਰਾ ਮਹੀਨਾ ਖੁਸ਼ੀਆਂ ਦਾ ਬੀਤੇ ਉਦਾਂ ਹੀ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਸਾਹਿਬ ਤੇ ਕੀਰਤ ਦੀ ਕਹਾਣੀ ਹੈਗੀ ਆ ਰਿਸ਼ਤਿਆਂ ਦੇ ਵਿੱਚ ਕਿੱਦਾਂ ਉਤਾਰ ਚੜਾ ਆਉਂਦੇ ਨੇ ਪਤਾਂ ਦੇ ਹਿਸਾਬ ਨਾਲ ਜਿੱਦਾਂ ਇਮੋਸ਼ਨਸ ਚੇਂਜ ਹੁੰਦੇ ਨੇ ਉਹਦੇ ਬੇਸ ਦੇ ਇਸ ਤਰ੍ਹਾਂ ਦਾ ਰੋਲ ਉਹਦਾ ਆ ਇਹ ਤਾਂ ਬਚਪਨ ਤੋਂ ਲੈ ਕੇ ਸਾਹਿਬ ਦੀ ਮਤਲਬ ਹੁਣ ਮੈਂ ਕਿੱਦਾਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਦੱਸ ਚੱਲੋ ਬਚਪਨ ਤੋਂ ਲੈ ਕੇ ਆਫਟਰ ਮੈਰਿਜ ਉਰੀ ਉਹਦੀ ਜਰਨੀ ਆ ਉਹਦੇ ਵਿੱਚ ਕੀ ਕੁਝ ਹੁੰਦਾ ਕਿਦਾਂ ਰਿਸ਼ਤੇ ਜੁੜਦੇ ਨੇ ਵਿਛੜਦੇ ਨੇ ਸੋ ਉਦਾਂ ਹੀ ਬਾਕੀ ਕਿਰਦਾਰ ਅਕੀ ਰੱਦ ਦੱਸਣਗੇ ਸ਼ਰਮ ਨਮਦਾ ਕਿਰਦਾਰ ਹੈ ਇਹਨਾਂ ਦੀ ਜ਼ਿੰਦਗੀ ਚੋਂ ਇਹਨਾਂ ਦੀ ਆਪਣੀਆਂ ਕੀ ਮਜਬੂਰੀਆਂ ਇਹਨਾਂ ਦੇ ਕੀ ਜ਼ਿੰਦਗੀ ਦੇ ਵਿੱਚ ਉਤਾਰ ਚੜਾਅ ਨੇ ਪਰ ਉਹ ਸਾਰੇ ਆਪਣੇ ਗਮ ਭੁੱਲ ਕੇ ਜਾਂ ਕੋਈ ਚੀਜ਼ਾਂ ਕੋਈ ਮਨ ਮਤਲਬ ਵੀ ਨਾ ਵਧੀਆ ਘਟਨਾਵਾਂ ਸ਼ਬਦ ਕੀ ਉਹਨੂੰ ਕਹਾਂਗੇ ਉਹ ਵਾਪਰੀਆਂ ਨੇ ਪਰ ਉਹ ਸਭ ਭੁੱਲ ਕੇ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰੀਏ ਉਹੀ ਸੰਗਰਾਮ ਸ਼ੂਟਿੰਗ ਕਿ ਪੰਜਾਬ ਦੇ ਵਿੱਚ ਹੀ ਜ਼ਿਆਦਾ ਬਠਿੰਡੇ ਇਲਾਕੇ ਇਹਦੇ ਵਿੱਚ ਹੋਈ ਹੈ ਪਰ ਕਈ ਹੋਰ ਲੋਕੇਸ਼ਨਸ ਦੇ ਵਿੱਚ ਵੀ ਜ਼ਿਆਦਾ ਪੰਜਾਬ ਦੇ ਵਿੱਚ ਹੀ ਹੋਈ ਹੈ ਹਾਂਜੀ ਸੰਗਰਾਦ ਐਕਚੁਅਲੀ ਅੱਜ ਬਹੁਤ ਵਧੀਆ ਦੇਣਾ ਜਿੱਦਾਂ ਗੈਵੀ ਚੀ ਨੇ ਕਿਹਾ ਅੱਜ ਸੰਗਰਾਦ ਵੀ ਆ ਔਰ ਸਾਡੀ ਮੂਵੀ ਦਾ ਨਾਮ ਸੰਗਰਾਦ ਔਰ ਪਹਿਲੇ ਦਿਨ ਸਾਡੀ ਪ੍ਰੋਮੋਸ਼ਨ ਇੱਥੋਂ ਹੋ ਰਹੀ ਹੈ ਦਰਬਾਰ ਸਾਹਿਬ ਤੋਂ ਹੋ ਰਹੀ ਹੈ ਜੋ ਕਿ ਵੀ ਆਰ ਬlesd ਔਰ ਇਧਰ ਵਿੱਚ ਕਾਫੀ ਜ਼ਿਆਦਾ ਫਲੇਵਰ ਐਕਸ਼ਨ ਵੀ ਹੈ ਰੋਮਾਂਸ ਵੀ ਹੈ ਔਰ ਗੈਵੀ ਜੀ ਦੇ ਕਿਰਦਾਰਾਂ ਦੀ ਗੱਲ ਕਰਦੇ ਤੁਸੀਂ ਜੇ ਟ੍ਰੇਲਰ ਦੇਖਿਆ ਹੋਊਗਾ ਤਾਂ ਉਹਦੇ ਵਿੱਚ ਤਿੰਨ ਲੁਕਸ ਨੇ ਜੋ ਕਿ ਤਿੰਨੇ ਡਿਫਰੈਂਟ ਕੈਰੈਕਟਰ ਰਿਪਰੈਜ਼ੈਂਟ ਕਰਦੇ ਹਨ ਤੇ ਜਦੋਂ ਤੁਸੀਂ ਬਾਈ ਮਾਰਸ਼ਲੂ تھیਟਰਸ ਵਿੱਚ ਜਾਓਗੇ ਪੂਰੀ ਸਟੋਰੀ ਤੁਹਾਨੂੰ ਪਤਾ ਲੱਗੇ ਸੋ ਮੈਂ ਆਡੀਅੰਸ ਅਗੇ ਰਿਕਵੈ ਕਿ ਤੁਸੀਂ ਆਪਣੇ ਬਾਈ ਮਸ਼ਰੂਮ ਨੀਅਰੈਸਟ ਸਟੇਟਰ 'ਚ ਸੰਗਰਾਮ ਦੇਖਣ ਜ਼ਰੂਰ ਜਾਓ। ਤੁਸੀਂ ਮੈਂ ਪਹਿਲੀ ਵਾਰੀ ਜਿਹੜਾ ਕਿਰਦਾਰ ਪਲੇ ਕਰ ਰਹੀ ਆ ਮੈਂ ਰੀਅਲ 'ਚ ਇਦਾਂ ਹੈ ਨਹੀਂ ਬਿਕੋਜ਼ ਮੈਂ ਕਦੀ ਡਰੀ ਨਹੀਂ ਕਿਸੇ ਚੀਜ਼ ਤੋਂ ਮੈਂ ਕਦੀ ਸ਼ਾਈ ਨਹੀਂ ਹੋਈ ਪਰ ਇਹਦੇ ਵਿੱਚ ਮੈਂ ਇੱਕ ਡਿਫਰੈਂਟ ਕਿਰਦਾਰ ਜੋ ਕਿ ਮੇਰੇ ਲਈ ਔਖਾ ਸੀਗਾ ਬਟ ਐਜ਼ ਅ ਐਕਟਰ ਆਈ ਥਿੰਕ ਵੀ ਆਰ ਬਲੈਸ ਕਿ ਸਾਨੂੰ ਚਾਂਸ ਮਿਲਦਾ ਡਿਫਰੈਂਟ ਡਿਫਰੈਂਟ ਕੈਰੈਕਟਰ ਪਲੇ ਕਰਨ ਨੂੰ ਸੋ ਇੱਕ ਡਿਫਰੈਂਟ ਸ਼ੇਡ ਮਿਲੂਗਾ ਸੋ ਇਹ ਤੁਹਾਨੂੰ ਬਾਈ ਮਸ਼ਰੂਮ ਬਾਕੀ ਡਿਟੇਲ ਮਿਲੂਗੀ। ਕੀ ਥੋੜੀ ਜਿਹੀ ਆਈ ਥਿੰਕ ਇਹ ਪਰਿਵਾਰਿਕ ਮੂਵੀ ਹੈ ਜਿੱਦਾਂ ਅਸੀਂ ਤੁਸੀਂ ਦੇਖਿਆ ਹੋਊਗਾਗਾ ਟ੍ਰੇਲਰ ਤੇ ਇਹ ਪਰਿਵਾਰਿਕ ਫੈਮਿਲੀ ਮੂਵੀ ਹੈ ਜੋ ਰਿਸ਼ਤਿਆਂ ਦੀ ਅਹਿਮੀਅਤ ਨੂੰ ਚੀਜ਼ਾਂ ਦੀ ਜੋ ਦੌੜ ਚੱਲ ਰਹੀ ਹੈ ਉਹਦੇ ਵਿੱਚ ਉਤਾਰ ਚੜਾ ਜੋ ਆਉਂਦੇ ਹੋ ਉਹਦੇ ਬੇਸ ਦੇ ਉੱਤੇ ਹੈ ਤੇ ਮੈਨੂੰ ਲੱਗਦਾ ਆਡੀਅנס ਸਾਡੀ ਬਹੁਤ ਐਂਟਰਟੇਨ ਹੋਊਗੀ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਸਾਡੀ ਮੂਵੀ ਸੰਗਰਾਦ ਨੂੰ ਕਾਮਯਾਬ ਕਰੇ ਔਰ ਜਿਦੇ ਕਰਕੇ ਅਸੀਂ ਆਪਣੀ ਪੰਜਾਬੀ ਆਡੀਅੰਸ ਨੂੰ ਹੋਰ ਜ਼ਿਆਦਾ ਐਂਟਰਟੇਨ ਕਰੀਏ ਸੋ ਬਸ ਵਾਹਿਗੁਰੂ ਅਗੇ ਹੀ ਅਰਦਾਸ ਜੀ ਹਾਂਜੀ ਤਾਂ ਹੀ ਅਸੀਂ ਵਾਹਿਗੁਰੂ ਨੇ ਸਾਨੂੰ ਇੱਥੇ ਬੁਲਾਇਆ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਅਜੇ ਮੌਕਾ ਮਿਲਿਆ ਵਾਹਿਗੁਰੂ ਦੀ ਧਰਤੀ ਤੇ ਪੈਰ ਪਾਉਣ ਦਾ ਯੈਸ ਕਿ ਰਿਕੁਐਸਟ ਕਰੂੰਗੀ ਸੋ ਪਲੀਜ਼ ਤੁਸੀਂ ਆਪਣੇ ਬਾਈ ਮਾਰਸ਼ਰੂਮ ਨੀਅਰੈਸਟ ਸਟੇਟਰ 'ਚ ਸੰਗਰਾਮ ਦੇਖਣ ਜ਼ਰੂਰ ਜਾਓ ਮੈਂ ਪਹਿਲੀ ਵਾਰੀ ਜਿਹੜਾ ਕਿਰਦਾਰ ਪਲੇ ਕਰ ਰਹੀ ਆ ਮੈਂ ਰੀਅਲ 'ਚ ਇਦਾਂ ਹੈ ਨਹੀਂ ਬਿਕਾਜ਼ ਮੈਂ ਕਦੀ ਡਰੀ ਨਹੀਂ ਕਿਸੇ ਸ਼ੀਜ਼ ਤੋਂ ਮੈਂ ਕਦੀ ਸ਼ਾਈ ਨਹੀਂ ਹੂਈ ਬਲ ਇਹਦੇ ਵਿੱਚ ਮੈਂ ਇੱਕ ਡਿਫਰੈਂਟ ਕਿਰਦਾਰ ਜੋ ਕਿ ਮੇਰੇ ਲਈ ਔਖਾ ਸੀਗਾ ਬਟ ਐਜ਼ ਅ ਐਕਟਰ ਆਈ ਥਿੰਕ ਵੀ ਆਰ ਬਲੈਸ ਕਿ ਸਾਨੂੰ ਚਾਂਸ ਮਿਲਦਾ ਡਿਫਰੈਂਟ ਡਿਫਰੈਂਟ ਕੈਰੈਕਟਰ ਪਲੇ ਕਰਨ ਨੂੰ ਸੋ ਇੱਕ ਡਿਫਰੈਂਟ ਸ਼ੇਡ ਮਿਲੂਗਾ ਸੋ ਇਹ ਤੁਹਾਨੂੰ ਬਾਈ ਮਾਰਸ਼ਰੂਮ ਬਾਕੀ ਡਿਟੇਲ ਮਿਲੂਗੀ ਕੀ ਥੋੜੀ ਜਿਹੀ ਆਈ ਥਿੰਕ ਇਹ ਪਰਿਵਾਰਿਕ ਮੂਵੀ ਹੈ ਜਿੱਦਾਂ ਅਸੀਂ ਤੁਸੀਂ ਦੇਖਿਆ ਹੋਊਗਾਗਾ ਟ੍ਰੇਲਰ ਤੇ ਇਹ ਪਰਿਵਾਰਿਕ ਫੈਮਿਲੀ ਮੂਵੀ ਹੈ ਜੋ ਰਿਸ਼ਤਿਆਂ ਦੀ ਅਹਿਮੀਅਤ ਨੂੰ ਚੀਜ਼ਾਂ ਦੀ ਜੋ ਦੌੜ ਚੱਲ ਰਹੀ ਹੈ ਉਹਦੇ ਵਿੱਚ ਉਤਾਰ ਚੜਾ ਜੁਆਉਂਦੇ ਹੋ ਉਹਦੇ ਬੇਸ ਦੇ ਉੱਤੇ ਹੈ ਤੇ ਮੈਨੂੰ ਲੱਗਦਾ ਆਡੀਅנס ਸਾਡੀ ਬਹੁਤ ਐਂਟਰਟੇਨ ਹੋਊਗੀ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਸਾਡੀ ਮੂਵੀ ਸੰਗਰਾਦ ਨੂੰ ਕਾਮਯਾਬ ਕਰੇ ਔਰ ਜਿਦੇ ਕਰਕੇ ਅਸੀਂ ਆਪਣੀ ਪੰਜਾਬੀ ਆਡੀਅੰਸ ਨੂੰ ਹੋਰ ਜ਼ਿਆਦਾ ਐਂਟਰਟੇਨ ਕਰੀਏ ਸੋ ਬਸ ਵਾਹਿਗੁਰੂ ਅਗੇ ਹੀ ਅਰਦਾਸ ਜੀ ਹਾਂਜੀ ਤਾਂ ਹੀ ਅਸੀਂ ਵਾਹਿਗੁਰੂ ਨੇ ਸਾਨੂੰ ਇੱਥੇ ਬੁਲਾਇਆ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਅੱਜ ਇਹ ਮੌਕਾ ਮਿਲਿਆ ਵਾਹਿਗੁਰੂ ਦੀ ਤਰਤੀ ਤੇ ਪੈਰ ਪਾਉਣ ਲਈ